ਸਾਡੇ ਗੁਰੂ ਸਾਹਿਬ ਦੀ ਬਾਣੀ ਸਾਨੂੰ ਹਮੇਸ਼ਾ ਹੀ ਇੱਕ ਤੁਰੇ ਦੇ ਨਾਲ ਜੁੜਨ ਦਾ ਉਪਦੇਸ਼ ਦਿੰਦੀ ਆ ਇੱਕ ਰਹਿਣ ਦਾ ਉਪਦੇਸ਼ ਦਿੰਦੀ ਆ ਅਸੀਂ ਔਰ ਇੱਕ ਰੱਬ ਨੂੰ ਸਾਰਿਆਂ 'ਚ ਵੇਖਣ ਦਾ ਵੀ ਉਪਦੇਸ਼ ਦਿੰਦੀ ਆ ਬਾਕੀ ਜਦੋਂ ਅਸੀਂ ਗੁਰੂ ਤੋਂ ਦੂਰ ਹੁੰਨੇ ਆ ਜਦੋਂ ਸਾਡੇ 'ਤੇ ਕੱਜ ਤੇ ਵਿਕਾਰ ਤੇ ਬੁਰਾਈਆਂ ਪੈਦਾ ਹੁੰਦੀਆਂ ਤੋ ਸਾਡਾ ਤੇ ਇਹੋ ਹੀ ਆ ਵੀ ਅਸੀਂ ਸਾਰੇ ਗੁਰੂ ਦੇ ਨੇੜੇ ਆਈਏ ਗੁਰੂ ਵਾਲੇ ਬਣੀਏ ਵਧੀਆ ਹੰਗਾਰਾ ਸੰਗਤ ਦਾ ਔਰ ਜਿਵੇਂ ਜਿਵੇਂ ਕੋਈ ਕਿਉਂਕਿ ਆਪਾਂ ਗੁਰੂ ਸਾਹਿਬ ਦੇ ਜਿੰਨਾ ਹੀ ਨੇੜੇ ਆਵਾਂਗੇ ਉਨਾ ਹੀ ਆਨੰਦ ਆ ਉਹਨੀਆਂ ਖੁਸ਼ੀਆਂ ਤੇ ਵਧੀਆ ਚੱਲ ਰਿਹਾ ਜਿਸ ਤਰੀਕੇ ਦੇ ਨਾਲ ਧਰਮ ਪਰਿਵਰਤਨ ਜਿਹੜਾ ਹੈਗਾ ਪੰਜਾਬ ਦੇ ਵਿੱਚ ਲਗਾਤਾਰ ਵਧ ਰਿਹਾ ਉਸ ਚੀਜ਼ ਨੂੰ ਮੁੜ ਤੋਂ ਜਿਹੜਾ ਹੈਗਾ ਕਿ ਸਿੱਖ ਜਿਹੜੇ ਨੇ ਆਪਣੇ ਕਾਫੀ ਜਿਹੜਾ ਹੈਗਾ ਕ੍ਰਿਸਚਨ ਦੇ ਵਿੱਚ ਜਾ ਰਹੇ ਨੇ ਉਸ ਨੂੰ ਮੁੜ ਤੋਂ ਉਹ ਜਿਹੜਾ ਹੈਗਾ ਵਾਪਸ ਆਉਣ ਦੇ ਲਈ ਕੀ ਕੋਸ਼ਿਸ਼ ਤੁਸੀਂ ਚਿੰਤਾ ਬਿਆਨ ਕੀਤੀ ਆ ਉਹ ਮੋੜ ਬਹਾਲੀ ਲਈ ਆਪਣੀ ਕਿਵੇਂ ਜਿਹੜਾ ਤੇ ਸਿੱਖਾਂ ਉਹ ਕਦੀ ਧਰਮ ਨਹੀਂ ਪਰਵਰਤਨ ਕਰਦਾ ਉਹ ਬੰਦ-ਬੰਦ ਘਟਾਜੂ ਕੋਪਰੀ ਲਵਾ ਲਉਂਦਾ ਪਰ ਜਿਨ੍ਹਾਂ ਨੂੰ ਅਜੇ ਕੋਈ ਸਿੱਖੀ ਦੀ ਬਾਣੀ ਸਮਝ ਨਹੀਂ ਆਉਂਦੀ ਉਹਨਾਂ ਨੂੰ ਕੋਈ ਰਗਲਾ ਲੈਂਦਾ ਮੈਂ ਉੱਪਰ ਵੀ ਕਹਿ ਕੇ ਆਇਆ ਕਿ ਅਸੀਂ ਕਿਸੇ ਨਾਲ ਨਫ਼ਰਤ ਨਹੀਂ ਕਰਨੀ ਨਾ ਸਾਨੂੰ ਸਾਡੇ ਗੁਰੂ ਨੇ ਸਿਖਾਈ ਆ ਅਸੀਂ ਤੇ ਪ੍ਰੇਮ ਪਿਆਰ ਦੇ ਨਾਲ ਹਰੇਕ ਨੂੰ ਨੇੜੇ ਲਾਉਣਾ ਗੁਰੂ ਸਾਹਿਬ ਨੇ ਵੀ ਇਦਾਂ ਹੀ ਲਾਇਆ ਸੀ ਜਿੱਥੋਂ ਤੱਕ ਉਹਨਾਂ ਨੂੰ ਨੇੜੇ ਲਿਆਉਣ ਦੀ ਗੱਲ ਆ ਮੇਰੀ ਸਮੁੱਚੀ ਕੌਮ ਨੂੰ ਹੀ ਅਪੀਲ ਆ ਕਿ ਅਸੀਂ ਆਪਣਾ ਜਿਹੜਾ ਦਸਬੰਧ ਕੱਢਦੇ ਆ ਜੇ ਨਹੀਂ ਕੱਢਦੇ ਤੇ ਕੱਢੀਏ ਉਹ ਜਿਹੜਾ ਸਾਡਾ ਦਸਬੰਧ ਤਾਂ ਠੀਕ ਆ ਅਸੀਂ ਧਰਮ ਅਰਥ ਕਰ ਜਾਂਦੇ ਤੇ ਵੀ ਲਾਈਏ ਜਿੱਥੇ ਲੱਗਣਾ ਪਰ ਉਹਦੇ ਨਾਲ ਨਾਲ ਜਿਹੜਾ ਕੋਈ ਸਾਡੇ ਪਿੰਡ ਚ ਕੋਈ ਆ ਆਰਥਿਕ ਤੌਰ ਤੇ ਆਰਥਿਕ ਤੌਰ ਤੇ ਪਛੜਿਆ ਹੈ ਜ਼ਰੂਰਤਮੰਦ ਦੇ ਜੇ ਉਹਦੇ ਬੱਚੇ ਦੀ ਕੋਈ ਫੀਸ ਦਾ ਮਸਲਾ ਆ ਫੀਸ ਦਾ ਹੀ ਆ ਜੇ ਕਿਸੇ ਗਰੀਬ ਦੀ ਧੀ ਦਾ ਵਿਆਹ ਦੀ ਗੱਲ ਆ ਪਰ ਮੈਂ ਕਹਿੰਦਾ ਉਹ ਕਿਸੇ ਵੀ ਧਰਮ ਦਾ ਹੋਵੇ ਇਹ ਵੀ ਨਹੀਂ ਮਸਲਾ ਆਪਾਂ ਉਹਦੀ ਮਦਦ ਕਰੀਏ ਜਦੋਂ ਆਪਾਂ ਇੱਕ ਦੂਜੇ ਦੀਆਂ ਬਾਹਾਂ ਬਣਾਗੇ ਪੰਜਾਬ ਤੇ ਇਹਵੇਂਦਾ ਹੀ ਆ ਕਿ ਜਿੱਥੇ ਇੱਕ ਦੂਜੇ ਦੀਆਂ ਬਾਹਾਂ ਬਣਿਆ ਜਾਂਦਾ ਸਹਾਰਾ ਬਣਿਆ ਜਾਂਦਾ ਉਦੋਂ ਫਿਰ ਇਹ ਮੁਸ਼ਕਲਾਂ ਰੁਕ ਜਾਣਗੀਆਂ ਸਾਨੂੰ ਆਪਣਾ ਦਸਵੰਦ ਦੀ ਵਰਤੋਂ ਠੀਕ ਕਰਨੀ ਚਾਹੀਦੀ ਆ ਗਰੀਬਾਂ ਤੇ ਲੋੜਵੰਦਾਂ ਦੇ ਉੱਤੇ ਇਹੋ ਹੀ ਹੱਲ ਆ ਬਾਕੀ ਆਸਰਾ ਗੁਰੂ ਦੇ ਸ਼ਬਦ ਦਾ ਜਦੋਂ ਆਪਾਂ ਗੁਰੂ ਸ਼ਬਦ ਉਹਨਾਂ ਨੂੰ ਦੱਸਾਂਗੇ ਗੁਰੂ ਦੀ ਗੱਲ ਦੱਸਾਂਗੇ ਗੁਰੂ ਦੀ ਬਾਤ ਪਾਵਾਂਗੇ ਤਾਂ ਫਿਰ ਹਰੇਕ ਦੇ ਉੱਤੇ ਅਸਰ ਹੁੰਦਾ ਜੇ ਸੱਜਣ ਪਹਿਲਾਂ ਠਾਗੀ ਹੈਗਾ ਸੀ ਪਰ ਜਦੋਂ ਉਹਨੇ ਸੁਣਿਆ ਉਜਲ ਕਹਾਂ ਚਿਲਕਣਾ ਘੋਟ ਮਕਾਲੜੀ ਮਸ ਤੋਤਿਆਂ ਜੂਠਨਾ ਉਤਰਿਆ ਜੇ ਸੋਤੋਂ ਮਾਤੇ ਸ ਤਾਂ ਵੀ ਭਾਈ ਸੱਜਣ ਬਣ ਗਿਆ ਤਾਂ ਗੁਰੂ ਦੀ ਬਾਣੀ ਦਾ ਅਸਰ ਹੁੰਦਾ ਵਾ ਬਾਣੀ ਦੇ ਵਿੱਚ ਹੁੰਦਾ ਅਜਾਮਲ ਪਾਪੀ ਜਗ ਜਾਣੇ ਨਿਮਕ ਮਾਹੇ ਨਿਸਤਾਰਾ ਅਜਾਮਲ ਨੂੰ ਲੋਕ ਪਾਪੀ ਕਹਿੰਦੇ ਸੀ ਪਰ ਜਦੋਂ ਰੱਬ ਦੇ ਨੇੜੇ ਆਇਆ ਤਾਂ ਉਹਦਾ ਵੀ ਉਧਾਰ ਹੋ ਗਿਆ ਆਪਾਂ ਜਦੋਂ ਗੁਰੂ ਦੀ ਗੱਲ ਲੈ ਕੇ ਹਰੇਕ ਤੇ ਜਾਵਾਂਗੇ ਆਪਾਂ ਆਪਣੇ ਸਮਾਜ ਨੂੰ ਠੀਕ ਵੀ ਕਰਨਾ ਸਚਿਆਰ ਬਣਾਉਣਾ ਸੋਹਣਾ ਬਣਾਉਣਾ ਮਾ ਭਾਈਚਾਰਾ ਕਾਇਮ ਕਰਨਾ ਇਤਫਾਕ ਤੇ ਮੁਹੱਬਤ ਹੋਵੇ ਸਾਡੀ ਇਸ ਦੁਨੀਆ ਦੇ ਵਿੱਚ ਉਹਦੇ ਨਾਲ ਦੀ ਨਾਲ ਜੇ ਕੋਈ ਲਾਲਚਵਸ ਦੂਜੇ ਪਾਸੇ ਗਿਆ ਵੀ ਆ ਅਸੀਂ ਆਪਣੇ ਦਸਵੰਦ ਦੀ ਸਾਰਥਕ ਵਰਤੋਂ ਕਰਕੇ ਆਪਾਂ ਉਹਨਾਂ ਦੀ ਮਦਦ ਕਰ ਦਈਏ ਤੇ ਕੋਈ ਮਸਲਾ ਨਹੀਂ ਹੈਗਾ ਕਸ਼ਮੀਰ ਜਿਹੜਾ ਤਤਲੋਗਰਤ ਹੋਈ ਉਸ ਤੋਂ ਬਾਅਦ ਹੁਣ ਦੋਨਾਂ მხਾਂ ਦੇ ਜਿਹੜੇ ਹਾਲਾਤ ਕੋਈ ਸੁਖਾਵੇਂ ਨਹੀਂ ਹੈ ਦੇਖੋ ਮੈਂ ਤੇ ਸੱਚੇ ਪਾਤਸ਼ਾਹ ਕੇ ਅਰਦਾਸ ਕਰੂੰ ਕਿ ਇੱਥੇ ਸੁਖ ਸ਼ਾਂਤੀ ਹੋਵੇ ਔਰ ਇੱਥੇ ਨਹੀਂ ਸਾਰੀ ਦੁਨੀਆ ਦੇ ਵਿੱਚ ਹੋਵੇ ਸਾਡੇ ਪ੍ਰੇਮ ਪਿਆਰ ਮੁਹੱਬਤ ਬਣੀ ਰਹਿਣੀ ਚਾਹੀਦੀ ਆ ਕੋਈ ਵੀ ਤੱਤ ਕਿਤੇ ਵੀ ਹੋਣ ਜਿਹੜੇ ਕਿਸੇ નિર્ਦੋਸ਼ ਨੂੰ ਮਾਰਦੇ ਆ ਉਹ ਨਹੀਂ ਹੋਣਾ ਚਾਹੀਦਾ ਮੈਂ ਜਿਹੜੇ ਗਏ ਨੇ ਦੁਨੀਆ ਤੋਂ ਉਹਨਾਂ ਲਈ ਸੱਚੇ ਪਾਤਸ਼ਾਹਗੇ ਉਦਨ ਵੀ ਅਰਦਾਸ ਕੀਤੀ ਮੈਂ ਅੱਜ ਵੀ ਕਰਦਾ ਸੱਚੇ ਪਾਤਸ਼ਾਹ ਉਹਨਾਂ ਦੀਆਂ ਆਤਮਾਵਾਂ ਨੂੰ ਆਪਣੇ ਚਰਨਾਂ ਤੇ ਨਿਵਾਸ ਦੇ ਪਰਿਵਾਰਾਂ ਦੀ ਬੜਾ ਅਸਹਿ ਦੁੱਖਾ ਪਰਵਾਰਾਂ ਨੂੰ ਵੀ ਸੱਚੇ ਪਾਤਸ਼ਾਹ ਹੁਣ ਹਿੰਮਤ ਬਖਸ਼ੇ ਬਲ ਬਖਸ਼ੇ ਕਿ ਉਹ ਇਸ ਪਾਣੇ ਨੂੰ ਮੰਨ ਸਕਣ ਪਰ ਮੈਂ ਗੁਰੂ ਅੱਗੇ ਅਰਦਾਸ ਕਰਦਾ ਕੁੱਲ ਦੁਨੀਆਂ ਦੇ ਵਿੱਚ ਕਿਤੇ ਵੀ ਐਵੇਂ ਨਹੀਂ ਹੋਣਾ ਚਾਹੀਦਾ ਇਹ ਕਿਸੇ ਲਈ ਵੀ ਠੀਕ ਨਹੀਂ ਆ ਅਸੀਂ ਕਿਸੇ ਨੂੰ ਜਾਨ ਨਹੀਂ ਦੇ ਸਕਦੇ ਕਿਤੇ ਕਿਸੇ ਨੂੰ ਵੀ ਕਿਸੇ ਨੂੰ ਕਿਸੇ ਦੀ ਵੀ ਜਾਨ ਲੈਣ ਦਾ ਕੋਈ ਹੱਕ ਨਹੀਂ ਹੈਗਾ ਕੋਈ ਕਿਤੇ ਵੀ ਕਰੇ ਇਹ ਨਹੀਂ ਹੋਣਾ ਚਾਹੀਦਾ ਇਹ ਮੁਹੱਬਤ ਇਤفاق ਹੀ ਰਹਿਣਾ ਚਾਹੀਦਾ ਤਾਂ ਗੜਤੜ ਨਹੀਂ ਹੋਣੀ ਚਾਹੀਦੀ ਜਿਸ ਤਰੀਕੇ ਨਾਲ ਉਸਤੇ ਉੱਤੇ ਆਪਣੇ ਧਰਮ ਦਾ ਨਾਂ ਲੱਗੇ ਕਿ ਮਨਸ਼ਾ ਕੀ ਲੱਗਦੀ ਹੈ ਕਿ ਜਿਹੜਾ ਵਾਗ ਰੰਗੀ ਦਾ ਖਾਸ